ਇੱਕ ਵਜੇ ਤਕਰੀਬਨ ਇਹਨਾਂ ਦੇ ਘਰ ਆਏ ਆ। ਇਹਨਾਂ ਨੂੰ ਸੁੱਤਿਆਂ ਨੂੰ ਉਹਨਾਂ ਨੇ ਫੜ ਲਿਆ, ਇਹਨਾਂ ਦਾ ਕੁੱਟ ਕਟਾਇਆ ਕੀਤਾ, ਇਹਨਾਂ ਨੂੰ ਬੰਨ੍ਹ ਲਿਆ ਉਹਨਾਂ ਕਮਰੇ 'ਚ। ਆਪ ਸਾਰੇ ਕਮਰਿਆਂ ਦੀਆਂ ਤਲਾਸ਼ੀਆਂ ਲਈਆਂ, ਜਿਹਦੇ ਵਿੱਚ ਉਹ ਤਕਰੀਬਨ ਵੀਹ ਕੁ ਤੋਲੇ ਸੋਨਾ ਲੈ ਗਏ, ਦੋ ਹਥਿਆਰ ਸੀਗੇ, ਨਾਲ ਦੋ ਲੱਖ ਰੁਪਈਆ ਸੀ, ਬਾਕੀ ਲੀੜਾ ਕੱਪੜਾ ਲੈ ਗਏ ਸਾਰਾ।
ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਜਿਸ ਤੋਂ ਬਾਅਦ ਵਿਰੋਧੀ ਧਿਰਾਂ ਮੌਜੂਦਾ ਸਰਕਾਰ ਨੂੰ ਲੰਮੇ ਹੱਥੀਂ ਵੀ ਲੈ ਰਹੀਆਂ ਨੇ। ਤਰਨ ਤਾਰਨ ਦੇ ਪਿੰਡ ਕਦਗਿੱਲ ਤੋਂ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਲੁਟੇਰਿਆਂ ਦੇ ਵੱਲੋਂ ਗੁਰਸਿੱਖ ਪਰਿਵਾਰ ਦੇ ਘਰ ਨੂੰ ਲੁੱਟ ਦੇ ਲਈ ਨਿਸ਼ਾਨਾ ਬਣਾਇਆ ਗਿਆ। ਪੀੜਤ ਪਰਿਵਾਰ ਨੇ ਦੱਸਿਆ ਕਿ ਕਰੀਬ ਛੇ ਲੁਟੇਰੇ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੋਏ, ਜਿਸ ਤੋਂ ਬਾਅਦ ਉਸਦੇ ਪਤੀ ਦਾ ਗਲਾ ਘੁੱਟਿਆ ਗਿਆ ਲੁਟੇਰਿਆਂ ਦੇ ਵੱਲੋਂ ਅਤੇ ਉਹਨਾਂ ਦਾ ਕੀਮਤੀ ਸਮਾਨ ਸਣੇ ਦੋ ਪਿਸਤੌਲ ਲੈ ਕੇ ਉੱਥੋਂ ਫਰਾਰ ਹੋ ਗਏ।
ਕੀ ਗੱਲਬਾਤ ਹੋਈ ਤੇ ਕਿਹਨਾਂ ਦਾ ਘਰ ਹੈ, ਕੀ ਆ?
ਇਹ ਮੇਰੇ ਵੱਡੇ ਭਰਾ ਜਰਨੈਲ ਸਿੰਘ ਦਾ ਘਰ ਵਾ, ਪਿੰਡ ਕਾਦੇਗਿੱਲ ਸਾਡਾ। ਅਤੇ ਰਾਤ ਨੂੰ ਕੋਈ ਅੱਠ ਦਸ ਬੰਦੇ ਕੰਧ ਟੱਪ ਕੇ ਇੱਕ ਕੁ ਵਜੇ ਤਕਰੀਬਨ ਇਹਨਾਂ ਦੇ ਘਰ ਆਏ ਆ। ਇਹਨਾਂ ਨੂੰ ਸੁੱਤਿਆਂ ਨੂੰ ਉਹਨਾਂ ਨੇ ਫੜ ਲਿਆ, ਇਹਨਾਂ ਦਾ ਕੁੱਟ ਕਟਾਇਆ ਕੀਤਾ, ਇਹਨਾਂ ਨੂੰ ਬੰਨ੍ਹ ਲਿਆ ਉਹਨਾਂ ਕਮਰੇ 'ਚ। ਆਪ ਸਾਰੇ ਕਮਰਿਆਂ ਦੀਆਂ ਤਲਾਸ਼ੀਆਂ ਲਈਆਂ, ਜਿਹਦੇ ਵਿੱਚ ਉਹ ਤਕਰੀਬਨ ਵੀਹ ਕੁ ਤੋਲੇ ਸੋਨਾ ਲੈ ਗਏ, ਦੋ ਹਥਿਆਰ ਸੀਗੇ, ਨਾਲ ਦੋ ਲੱਖ ਰੁਪਈਆ ਸੀ, ਬਾਕੀ ਲੀੜਾ ਕੱਪੜਾ ਲੈ ਗਏ ਸਾਰਾ। ਆਪੇ ਜਿਸ ਤਰ੍ਹਾਂ ਆਏ ਉਸ ਤਰ੍ਹਾਂ ਮੁੜ ਕੇ ਇਹਨਾਂ ਨੂੰ ਕੁੱਟਦੇ ਰਹੇ ਆ, ਇਹਦਾ ਗਲ ਘੁੱਟਦੇ ਰਹੇ ਆ। ਜਦੋਂ ਇਹਦਾ ਸਾਹ ਬੰਦ ਹੋ ਗਿਆ, ਮੁੜ ਕੇ ਇਹਨੇ ਇਹਦੀਆਂ ਚੀਕਾਂ ਨਿਕਲੀਆਂ, ਮੁੜ ਕੇ ਪਾਣੀ ਵੀ ਪਾਇਆ ਉਹਨਾਂ ਥੋੜ੍ਹੇ ਇਹਦੇ ਮੂੰਹ 'ਚ ਵੀ ਮਾਰੀ ਨਾ ਜਾਂਦਾ ਹੋਵੇ।
ਕਿੰਨਾ ਚਿਰ ਇਹ ਕਾਰਵਾਈ ਕਰਦੇ ਰਹੇ ਚੋਰ?
ਇਹ ਇਹ ਘੰਟਾ ਸਵਾ ਘੰਟਾ ਕਾਰਵਾਈ ਕਰਦੇ ਰਹੇ।
ਇਹਨਾਂ ਦੇ ਬੱਚੇ ਕਿੱਥੇ ਆ?
ਇਹਦੇ ਬੱਚੇ ਬਾਹਰ ਆਸਟ੍ਰੇਲੀਆ ਵਾ, ਯੂਰਪ 'ਚ। ਹਾਂ,
ਤੇ ਹੁਣ ਕੋਈ ਪੁਲਿਸ ਕਾਰਵਾਈ ਕਰ ਰਹੀ?
ਪੁਲਿਸ ਪੁਲਿਸ ਨੇ ਬਹੁਤ ਸਵੇਰ ਦਾ ਬਹੁਤ ਸਾਡਾ ਸਾਥ ਦਿੱਤਾ। ਰਾਤ ਹੀ ਪੁਲਿਸ ਆ ਗਈ ਸੀਗੀ ਅਤੇ ਹੁਣ ਡੀ ਆਪਣੇ ਡੀ ਐਸ ਪੀ ਸਾਹਿਬ, ਇੰਸਪੈਕਟਰ ਸਾਹਿਬ ਇੰਸਪੈਕਟਰ ਸਾਹਿਬ ਜੋ ਆ ਕੈਮਰੇ ਆ ਅਤੇ ਜੋ ਉਹਨਾਂ ਦੇ ਨਿਸ਼ਾਨ ਪੈਰਾਂ ਦੇ ਆ, ਉਹ ਸਾਰੇ ਮੁੰਡੇ ਆ ਅਤੇ ਸਾਰੀ ਕਾਰਵਾਈ ਕਰ।
ਕੀ ਲੱਗਦਾ ਵਾ ਆਪਣੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੁੰਦੀਆਂ ਕਿ
ਇਹ ਤਾਂ ਖਤਮ, ਬੇੜਾ ਗਰਕ ਹੋ ਗਿਆ ਜੀ, ਖਤਮ ਹੋ ਗਿਆ। ਕੋਈ ਬੰਦਾ ਸੇਫ ਰਿਹਾ ਨਹੀਂ ਗਿਆ। ਚਲੋ ਅਸੀਂ ਤਾਂ ਫਿਰ ਵੀ ਸ਼ੁਕਰ ਕਰਦੇ ਹਾਂ ਸਾਡਾ ਬੰਦਾ ਤਾਂ ਬਚ ਗਿਆ।
ਕੀ ਕਹਿਣਾ ਚਾਹੁੰਦੇ ਵੀ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਇਹ ਕਾਰਵਾਈ ਬੰਦੇ ਫੜੇ ਹੋਣੇ ਚਾਹੀਦੇ, ਸਾਡਾ ਸਮਾਨ ਵਾਪਸ ਹੋ ਜੇ, ਮਤਲਬ ਬੰਦਿਆਂ ਦਾ ਪਤਾ ਤਾਂ ਲੱਗ ਜਾਏ ਵੀ ਜਿਹੜਾ ਐਡਾ ਦੁਸ਼ਮਣ ਸਾਡਾ ਕਿਹੜਾ ਇੱਥੇ ਜੰਮ ਪਿਆ।
ਗੱਲਬਾਤ ਹੋਈ ਹੈ ਸਾਰੀ?
ਫਿਰ ਮੇਰਾ ਨਾਂ ਹੈਗਾ ਵਾ ਪਰਮਜੀਤ, ਕਦਗਿੱਲ ਪਿੰਡ ਆ। ਅਤੇ ਸਾਡੇ ਕਮਰੇ 'ਚ ਆਏ ਆ ਬੰਦੇ, ਛੇ ਜਣੇ ਆਏ। ਮੈਂ ਵੇਖੇ ਤਿੰਨ ਅੰਦਰ ਵੜ ਗਏ ਆ ਅਤੇ ਤਿੰਨ ਇਹਨਾਂ ਨੂੰ ਪੈ ਗਏ ਆ ਅਤੇ ਇਹਨਾਂ ਦਾ ਗਲ ਘੁੱਟਣ ਘੁੱਟਦੇ ਸੀ ਉਹ ਅਤੇ ਇਹਨਾਂ ਦੀਆਂ ਚੀਕਾਂ ਜਿਹੀਆਂ ਨਿਕਲਣ ਅਤੇ ਮੇਰੀ ਅੱਖ ਲੱਗੀ। ਮੈਂ ਦਬਾ ਦਬ ਉੱਠ ਕੇ ਆਖਿਆ, ਮੈਂ ਕਿਹਾ ਕੀ ਹੋਇਆ ਤੁਹਾਨੂੰ? ਅਤੇ ਜਦੋਂ ਇੰਨੀ ਗੱਲ ਤੇ ਕੋਈ ਨਹੀਂ, ਅਤੇ ਮੈਂ ਐਂ ਕਰਕੇ ਵੇਖਿਆ ਅਤੇ ਬੰਦੇ ਖਲੋਤੇ ਪੰਜ ਛੇ।
ਹੂੰ
ਅਤੇ ਮੈਂ ਕਿਹਾ ਭਰਾ ਇਹਨੂੰ ਨਾ ਕੁਛ ਵੀ ਆਖਿਓ, ਇਹਨਾਂ ਦੇ ਦਿਲ ਦਾ ਪ੍ਰਸ਼ਨ ਹੋਇਆ ਵਾ।
ਹੂੰ
ਅਤੇ ਆਂਦੇ ਤੁਹਾਡੇ ਕੋਲ ਸਮੈਕ ਵਾ, ਦਿਓ ਸਾਨੂੰ। ਮੈਂ ਕਿਹਾ ਭਰਾਵਾ ਅਸੀਂ ਤਾਂ ਅੰਮ੍ਰਿਤਧਾਰੀ ਬੰਦੇ ਹਾਂ, ਅਸੀਂ ਕਦੀ ਸਮੈਕ ਦਾ ਕੰਮ ਨਹੀਂ ਇਹੋ ਜਿਹਾ ਕਰਦੇ।
ਹੂੰ
ਅਤੇ ਆਂਦੇ ਫਿਰ ਸਾਨੂੰ ਰਫਲ ਚਾਹੀਦੀ ਤੁਹਾਡੀ। ਅਤੇ ਇਹਨਾਂ ਨੇ ਕਹਿ ਦਿੱਤਾ ਵੀ ਪੇਟੀ 'ਤੇ ਪਈ ਆ, ਲੈ ਜਾਓ। ਅਤੇ ਉਹ ਪੇਟੀ ਤੋਂ ਰਫਲ ਵੀ ਲੈ ਗਏ, ਪਿਸਤੌਲ ਵੀ ਲੈ ਗਏ, ਦੋ ਢਾਈ ਲੱਖ ਰੁਪਈਆ ਸੀ ਉਹ ਲੈ ਗਏ, ਦਸ ਬਾਰਾਂ ਤੋਲੇ ਸੋਨਾ ਲੈ ਗਏ।
ਅਤੇ ਮੁੜ ਕੇ ਸਾਨੂੰ ਬਾਅਦ 'ਚ ਜਾਣ ਲੱਗੇ ਕਹਿ ਕੇ ਵੀ ਜੇ ਤੁਸੀਂ ਇੱਥੋਂ ਹਿੱਲੇ ਨਾ ਤਾਂ ਵੇਖਿਓ ਤੁਹਾਨੂੰ ਗੋਲੀ ਨਾਲ ਹੀ ਉਡਾ ਦੇਣਾ ਵਾ। ਮੈਂ ਭਰਾਵਾ ਅਸੀਂ ਨਹੀਂ ਹਿੱਲਦੇ, ਜੋ ਤੁਹਾਡਾ ਜੀਅ ਕਰਦਾ ਕਰੀ ਜਾਓ।
ਕੋਈ ਲੀੜਾ ਕੱਪੜਾ ਵੀ, ਕੀਮਤੀ ਚੀਜ਼ਾਂ ਹੋਰ ਵੀ ਖੜੀਆਂ?
ਵੀਰ ਮੈਨੂੰ ਹੁਣ ਉਹਨਾਂ ਖਲਾਰਾ ਬੜਾ ਪਾਇਆ ਵਾ, ਇੱਕ ਟੈਚੀ ਖਾਲੀ ਕਰਕੇ ਸੁੱਟਿਆ, ਹੁਣ ਪਤਾ ਨਹੀਂ ਵੀ ਵਿੱਚੋਂ ਸਮਾਨ ਲੈ ਗਏ ਆ ਕਿ ਕੱਪੜਿਆਂ ਦੇ ਥੱਲੇ ਆ ਗਿਆ। ਇਸ ਗੱਲ ਨੂੰ ਮੈਂ ਸ਼ਾਦੀ ਨਹੀਂ ਦੇ ਸਕਦੀ, ਹੁਣ ਇਹ ਅੰਦਰ ਨਹੀਂ ਵੜਨ ਦੇਣ ਡਏ ਅਜੇ, ਅਤੇ ਹੋਰ ਅਜੇ ਮੈਨੂੰ ਪਤਾ ਨਹੀਂ ਕੋਈ ਵੀ।
ਕੀ ਲੱਗਦਾ ਤੁਹਾਨੂੰ, ਜਿਸ ਤਰ੍ਹਾਂ ਵੀ ਜਾਣ ਲੱਗੇ ਕੋਈ ਹਮਲਾ ਹੁਮਲਾ ਨਹੀਂ ਕੀ ਕਰਕੇ ਗਏ, ਲੁੱਟ ਕੇ ਲੈ ਗਏ?
ਨਹੀਂ ਨਹੀਂ,
ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਨਹੀਂ ਵੀ ਸਾਨੂੰ ਨਿਆਂ ਹੋਣਾ ਚਾਹੀਦਾ ਇਹ ਗੱਲ ਦਾ, ਸਾਨੂੰ ਜੁੜਨਾ ਚਾਹੀਦਾ ਇਨਸਾਫ। ਅਸੀਂ ਕਿਸੇ ਦੀ ਮਾੜੀ ਨਾ ਕਰੀਏ, ਚੰਗੀ ਨਾ ਕਰੀਏ, ਅਤੇ ਇਹ ਕੰਮ ਹੋਣਾ ਨਹੀਂ ਚਾਹੀਦਾ।
ਬੱਚੇ ਕਿੰਨੇ ਤੁਹਾਡੇ, ਕਿੱਥੇ ਆ?
ਬੱਚੇ ਬੇਟਾ ਸਾਡੇ ਬਾਹਰ ਆ। ਹਾਂਜੀ।
ਕਿੰਨੇ ਬੱਚੇ ਆਪਣੇ?
ਦੋ ਕਾਕੇ, ਇੱਕ ਗੁੱਡੀ, ਤਿੰਨੇ ਬਾਹਰ ਆ।
ਉਧਰ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਨੇ ਕਿਹਾ ਕਿ ਮਾਮਲਾ ਦਰਜ ਕਰ ਲਿਆ ਗਿਆ ਹੈ, ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਕਿਹੜਾ ਪਿੰਡ ਹੈਗਾ ਤੇ ਕੀ ਮਾਮਲਾ ਹੋਇਆ ਇੱਥੇ ਜੀ?
ਇਹ ਜਰਨੈਲ ਸਿੰਘ ਜੀ ਨੇ ਸਰਦਾਰ ਜੀ, ਇਹਨਾਂ ਦੇ ਬੇ- ਅਹ ਬੱਚੇ ਸਾਰੇ ਬਾਹਰ ਨੇ ਅਤੇ ਕੱਦਗਿੱਲ ਪਿੰਡ ਆ ਅਤੇ ਇਹਦੇ ਵਿੱਚ ਰਾਤ ਆ ਕੇ ਇਹ ਚੋਰ ਆਏ ਆ ਪੰਜ ਛੇ ਜਣੇ ਅਤੇ ਉਹਨਾਂ ਨੇ ਆ ਕੇ ਰਫਲ, ਪਿਸਤੌਲ ਅਤੇ ਥੋੜ੍ਹੀ ਪੈਸੇ ਆ ਅਤੇ ਇੱਕ ਸੋਨਾ ਲੈ ਕੇ ਚੋਰੀ ਕਰਕੇ ਲੈ ਗਏ ਜੀ।
ਕਿੰਨਾ ਕੁ ਸੋਨਾ ਸਰ ਖੜਿਆ?
ਇਹਨਾਂ ਦੇ ਮੁਤਾਬਕ ਵੀਹ ਕਹਿ ਰਹੇ ਆ, ਚੈੱਕ ਕਰ ਰਹੇ ਹਾਂ ਜੀ।
ਤੇ ਆਪਣੇ ਵੱਲੋਂ ਕਿਸ ਤਰ੍ਹਾਂ ਦੀ ਜਾਂਚ ਚੱਲ ਰਹੀ ਸਰ ਹੁਣ?
ਬਿਲਕੁਲ ਜਾਂਚ ਕਰ ਰਹੇ ਹਾਂ ਜੀ ਇਹਨਾਂ ਦਾ। ਇੱਕ ਨੇ ਆਪਣੇ ਜਿਹੜੇ ਰਫਲ ਲੈ ਕੇ ਗਏ ਆ, ਉਹ ਕਿੰਨੇ ਕਿੰਨਾ ਹੋ ਜਣੀ ਟ੍ਰੇਸ ਜੀ।
ਤੇ ਕੋਈ ਸੀਸੀਟੀਵੀ ਫੁਟੇਜ ਵਗੈਰਾ ਕੋਈ ਮਿਲੀ ਸਰ ਕਿਸ?
ਭਾਜੀ ਚੈੱਕ ਕਰ ਰਹੇ ਹਾਂ ਜੀ।
ਮਾਮਲਾ ਮੂਮਲਾ ਸਰ ਕਿਵੇਂ ਦਰਜ?
ਬਿਲਕੁਲ ਦਰਜ ਹੋਇਆ ਜੀ।
ਦੱਸਿਆ ਜਾ ਰਿਹਾ ਕਿ ਘਰ ਦੇ ਵਿੱਚ ਦੋ ਘੰਟਿਆਂ ਤੱਕ ਇਹਨਾਂ ਲੁਟੇਰਿਆਂ ਦੇ ਵੱਲੋਂ ਤਲਾਸ਼ੀ ਲਈ ਗਈ, ਜਿਸ ਤੋਂ ਬਾਅਦ ਉਹ ਸੀਸੀਟੀਵੀ ਕੈਮਰਿਆਂ ਦਾ ਡੀਵੀਆਰ ਵੀ ਨਾਲ ਲੈ ਗਏ। ਤਰਨਤਾਰਨ ਤੋਂ ਰਵੀ ਖਹਿਰਾ, punjabi lok channel.